ਪਰ ਜ਼ਿਆਦਾ ਉੱਧਰ ਨਹੀਂ ਜਾਣ ਦੇਣਾ, ਫਿਰ ਫੈਂਸਿੰਗ ਵਾਲਾ ਏਰੀਆ ਆ ਜਾਂਦਾ। ਪੂਰਾ ਟਰੈਕਟਰ ਵਾਂਗੂ, ਜਿਵੇਂ ਟਰੈਕਟਰ ਚਲਾਈਦਾ ਨਾ, ਉਵੇਂ ਐਨ ਉੱਚੀ ਨੀਵੀਂ ਥਾਂ ਨੂੰ ਆਪੇ। ਤੇ ਇਹ ਹੈਗਾ ਜੀ ਸੁਭਾਸ਼ ਚੌਂਕ, ਤੇ ਨੇੜੇ ਲੈ ਕੇ ਜਾਂਦਾ ਜੀ। ਬਾਰਿਸ਼ ਹਟਣ ਦਾ ਬਿਲਕੁਲ ਨਾਂ ਨਹੀਂ ਲੈ ਰਹੀ। ਘੁੰਮ ਕੇ ਇੱਧਰ ਰਸਤਾ ਜਾਂਦਾ ਜੀ ਚਰਚ ਨੂੰ। ਛੋਟੇ ਛੋਟੇ ਆ ਰਸਤੇ ਪਾਥ ਬਣੇ ਹੋਏ ਨੇ ਜੀ। ਕਹਿੰਦੇ ਵੀ ਇੱਥੇ ਜਿਹੜੀ ਆ ਗਦਰ ਫਿਲਮ ਦੀ ਆ ਸ਼ੂਟਿੰਗ ਹੋ ਚੁੱਕੀ ਹੈ ਜੀ। ਦੇਖੋ ਜੀ, ਸਾਰਾ ਥੱਲੇ ਦਾ ਵਿਊ ਕਿੰਨਾ ਪਿਆਰਾ ਹੈ ਜੀ। ਆਹ ਦੇਖੋ ਜੀ ਮੇਰੇ ਪਿੱਛੇ ਤੁਸੀਂ ਬੱਦਲ, ਆਪਾਂ ਇੰਨਾ ਉੱਪਰ ਆ ਗਏ ਹਾਂ ਤੇ ਬੱਦਲ ਥੱਲੇ ਰਹਿ ਗਏ ਨੇ ਜੀ। ਉਹ ਦੇਖੋ, ਆਹ ਜਗ੍ਹਾ ਤੇ ਆਪਾਂ ਪਹੁੰਚ ਗਏ ਹਾਂ ਜੀ, ਤੇ ਵਾਰਨਿੰਗ ਦਿੱਤੀ ਹੋਈ ਹੈ ਇਹਦੇ ਵਿੱਚ। ਇਹ ਥੱਲੋਂ ਸ਼ੁਰੂ ਹੁੰਦੇ ਨੇ ਜੀ, ਤਕਰੀਬਨ 50-50, 60-60 ਫੁੱਟ ਘੱਟ ਤੋਂ ਘੱਟ ਇਹਨਾਂ ਦੀ ਜਿਹੜੀ ਆ ਉਚਾਈ ਹੋਊਗੀ। ਮੈਂ ਇੱਧਰੋਂ ਦਿਖਾਉਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਵਧੀਆ ਵਧੀਆ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਆ। ਸੋ ਅੱਜ ਵੀ ਆਪਾਂ ਤੁਹਾਨੂੰ ਇੱਕ ਬਹੁਤ ਹੀ ਘੈਂਟ ਪਲੇਸ ਤੇ ਲੈ ਕੇ ਚੱਲੇ ਆ। ਲੱਗੂਗਾ ਦੋਸਤੋ ਤੁਹਾਨੂੰ ਇੰਜ ਆ ਕਿ ਆਪਾਂ ਮਤਲਬ ਕਿਸੇ ਪਹਾੜੀ ਇਲਾਕੇ 'ਚ ਬਹੁਤ ਦੂਰ ਦੀ ਲੋਕੇਸ਼ਨ ਆ, ਬਟ ਉਹ ਲੋਕੇਸ਼ਨ ਜਿਹੜੀ ਆ ਐਗਜ਼ੈਕਟ ਪੰਜਾਬ ਦੇ ਵਿੱਚ ਆ ਤੇ ਪਠਾਨਕੋਟ ਦੇ ਬਿਲਕੁਲ ਨਾਲ ਲੱਗਦੀ ਜਗ੍ਹਾ ਹੈ ਜੀ। ਪਠਾਨਕੋਟ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਆਪਾਂ ਔਨ the ਵੇ ਆ ਜੀ, ਉਸ ਰਸਤੇ ਤੇ ਆਪਾਂ ਜਾ ਰਹੇ ਆ। ਦੇਖੋ ਜੀ, ਇਹ ਰਸਤਾ ਜੀ। ਲਓ ਜੀ, ਆਪਾਂ ਪਹੁੰਚ ਗਏ ਆ Mini Goa ਤੇ ਗੋਆ ਵਾਲੀ ਬੀਚ ਤੇ। ਦੇਖੋ ਜੀ, ਕਰੋ ਚੈੱਕ ਓਵਰਵਿਊ ਤੁਸੀਂ ਸਾਰਾ ਜੀ। ਆ ਬਾਈ ਇੱਥੇ ਆਪਾਂ ਨੂੰ ਦੱਸ ਰਹੇ ਸੀਗੇ, ਕਹਿੰਦੇ ਵੀ ਜਿਹੜੀ ਆਹ ਝੀਲ ਆ ਨਾ ਜੀ, ਜਿਹੜੀ ਲੇਕ ਆ, ਉਹ ਦੇਖੋ ਸਾਹਮਣੇ ਤੁਸੀਂ ਪਹਿਲਾਂ ਤਾਂ ਇਹ ਜਿਹੜੀ ਲੇਕ ਆ ਨਾ ਜੀ, ਇਹ ਕਹਿੰਦੇ ਵੀ ਜਿਹੜਾ ਆਹ ਏਰੀਆ, ਜਿਵੇਂ ਆ ਗੱਡੀ ਖੜੀ ਆ, ਸਾਰਾ ਉਹ ਦੂਰ ਤੱਕ ਜਿੱਥੇ ਉਹ ਗੱਡੀ ਖੜੀ ਆ, ਕਹਿੰਦੇ ਵੀ ਇੱਥੋਂ ਤੱਕ ਇਹਦਾ ਪਾਣੀ ਆ ਜਾਂਦਾ ਵੈਸੇ ਨਾਰਮਲੀ, ਪਰ ਹੁਣ ਪਾਣੀ ਆ ਜਿਹੜਾ ਘਟਿਆ ਹੋਇਆ। ਤੇ ਏਰੀਆ ਵੈਸੇ ਜਿਵੇਂ ਤੁਹਾਨੂੰ ਮੈਂ ਦੱਸਿਆ ਜੀ, ਸਾਰਾ ਰਣਜੀਤ ਸਾਗਰ ਡੈਮ ਦਾ ਏਰੀਆ ਜੀ। ਸੋ ਉਹਦੇ ਵਿੱਚੋਂ ਇਹ ਝੀਲ ਆ ਜੀ। ਕਿ ਪਰਾਂ ਪਰਾਂ ਉਹ ਜਿੱਧਰ ਸਾਹਮਣੇ ਝੌਂਪੜੀਆਂ ਜਿਹੀਆਂ ਬਣੀਆਂ ਨੇ, ਉਧਰਲੇ ਪਾਸੇ ਵੀ ਇਹ ਝੀਲ ਦਾ ਏਰੀਆ ਸਾਰਾ। ਤੇ ਆਹ ਦੇਖੋ ਨਾਲ ਫੈਂਸਿੰਗ ਹੈ ਜੀ। ਤੇ ਬਾਕੀ ਪਾਣੀ ਦੀ ਆਵਾਜ਼ ਮੇਬੀ ਤੁਹਾਨੂੰ ਤਾਂ ਨਹੀਂ ਸੁਣੂਗੀ, ਤੇ ਇੱਥੇ ਪਾਣੀ ਦੀ ਛਾਂ ਛਾਂ ਦੀ ਆਵਾਜ਼ ਆ ਰਹੀ ਹੈ ਜੀ ਡਿੱਗਦੇ ਦੀ। ਤੇ ਹੁਣ ਆਪਾਂ ਉਹ ਦੂਸਰੇ ਪਾਸੇ ਜਾਂਦੇ ਆ। ਲਓ ਜੀ, ਆਹ ਦੇਖੋ ਪੁਲ ਥੋੜਾ ਜਿਹਾ ਤੰਗ ਹੈ, ਜੇ ਵੀ ਕੋਈ ਵੀਰ ਭਰਾ ਇੱਧਰ ਨੂੰ ਆਉਂਦਾ ਹੈ ਗੱਡੀ ਤੇ ਥੋੜਾ ਜਿਹਾ ਆਰਾਮ ਨਾਲ ਲੈ ਕੇ ਜਾਣ। ਤੇ ਆਹ ਸੜਕ ਵੀ ਦੇਖੋ ਤੁਸੀਂ, ਥੋੜੀ ਜਿਹੀ ਨਾਜ਼ੁਕ ਹਾਲਤ ਦੀ ਹੈ। ਤੇ ਮੈਂ ਸੋਚਿਆ ਚਲੋ ਆਪਾਂ ਤੁਰ ਕੇ ਜਾਂਦੇ ਆ ਜੀ ਇੱਧਰ ਨੂੰ, ਤੇ ਥੋੜਾ ਮਤਲਬ ਵਾਕ ਵੀ ਹੋ ਜਾਊਗੀ, ਕਿਉਂਕਿ ਸਵੇਰ ਦੇ ਗੱਡੀ 'ਚ ਬੈਠੇ ਹੋਏ ਆ ਜੀ। ਤਾਂ ਉਹ ਸਾਹਮਣੇ ਆ ਜੀ, ਉੱਧਰ ਦਾ ਵਿਊ ਤੁਹਾਨੂੰ ਨਾਲ ਨਾਲ ਵਿਖਾਈ ਜਾਂਦਾ। ਤੁਰ ਕੇ ਜਾਣ ਦਾ ਬਹੁਤ ਮਜ਼ਾ ਆਉਂਦਾ ਜੀ, ਨਾਲੇ ਥੋੜਾ ਕੁਦਰਤ ਦੇ ਨੇੜੇ ਹੋ ਜਾਈਦਾ ਤੇ ਵੱਧ ਵੇਖ ਲਈਦਾ ਜੀ ਹਰੇਕ ਚੀਜ਼ ਨੂੰ। ਆ ਜਾਓ। ਸੋ ਜ਼ਿਆਦਾ ਕਰਕੇ ਵੈਸੇ ਮੈਂ ਵੇਖਿਆ ਜੀ ਲੋਕ ਇੱਧਰਲੇ ਪਾਸੇ ਆਏ ਨੇ, ਗੱਡੀਆਂ ਵਗੈਰਾ ਇੱਧਰ ਖੜੀਆਂ ਨੇ। ਤੇ ਜਿਹੜਾ ਇੱਧਰ ਆ ਦੇਖੋ ਕਿੰਨਾ ਸੋਹਣਾ ਪੁਆਇੰਟ ਜਿਹਾ ਬਣਿਆ ਉੱਪਰ ਚੜ੍ਹਨ ਵਾਸਤੇ। ਤੇ ਇੱਧਰ ਆ ਹੱਟ ਬਣੀ ਹੈ ਸਾਹਮਣੇ ਬੈਠਣ ਵਾਸਤੇ, ਖਾਣ ਪੀਣ ਵਾਸਤੇ, ਤੁਸੀਂ ਕੁਛ ਮਤਲਬ ਬੈਠਣਾ ਹੋਵੇ, ਇੰਜੋਏ ਕਰਨਾ ਹੋਵੇ। ਤੇ ਆਹ ਫੈਂਸਿੰਗ ਦੇਖ ਕੇ, ਜਿਹੜੀ ਆ ਫੈਂਸਿੰਗ ਹੋਈ ਹੈ ਨਾ ਜੀ ਕਿਨਾਰੇ ਤੇ ਸੜਕ ਦੇ ਨਾਲ, ਇੱਥੋਂ ਮੈਨੂੰ ਐ ਅੰਦਾਜ਼ਾ ਹੁੰਦਾ ਲੱਗਦਾ ਵੀ ਜਿਵੇਂ ਇਹ ਜਿਹੜਾ ਪਾਣੀ ਹੈ ਨਾ ਜੀ, ਸਮ ਟਾਈਮ ਲੱਗਦਾ ਇੱਥੇ ਤੱਕ ਆ ਜਾਂਦਾ ਹੋਊਗਾ। ਤੇ ਫੈਂਸਿੰਗ ਤਾਂ ਕੀਤੀ ਆ ਵੀ ਕੋਈ ਅੱਗੇ ਨਾ ਜਾ ਸਕੇ ਤੇ ਮੈਨੂੰ ਕੋਈ ਨੁਕਸਾਨ ਨਾ ਹੋ ਸਕੇ। ਤੇ ਹੁਣ ਚੱਲਦੇ ਆਂ ਉਧਰਲੇ ਪਾਸੇ, ਉਧਰਲੇ ਫਰੰਟ ਤੋਂ ਵੀ ਦੇਖਦੇ ਆਂ। ਦੇਖੋ ਜੀ, ਆ ਗਈ ਪਹਾੜੋਂ ਵਾਲੀ ਮੈਗੀ।
ਆ ਲਓ ਜੀ, ਆ ਗਏ ਜੀ ਤੁਹਾਡੇ। ਆ ਜਾਓ, ਕਿਵੇਂ ਆ? ਕੀ ਕੀ ਪ੍ਰਾਈਸਿੰਗ ਹੈ ਇਹਦੀ?
400, 10 ਮਿੰਟ ਹੈ।
400 ਚ 10 ਮਿੰਟ। ਲਓ ਜੀ, 10 ਮਿੰਟ ਇਹਦੇ ਚ ਤੁਸੀਂ ਸੈਰ ਕਰਨੀ ਆ ਤੇ 400 ਰੁਪਈਆ। ਆ 200, ਆ 200, ਇਹ 300, ਆ ਆ ਕਿੰਨੇ ਦਾ ਆ?
ਆ 500। ਆ 300।
ਅੱਛਾ, ਇਹ ਸਸਤੇ ਕਿਉਂ? ਇਹਦਾ ਹੈਂਡਲ ਦੂਜਾ?
ਆ ਨਿੱਕੇ ਹੈਗੇ।
ਅੱਛਾ, ਨਿੱਕੇ ਆ। ਹਾਂਜੀ, ਮੈਂ ਕਿਹਾ ਆ ਬਾਈ ਆਪਾਂ ਨੂੰ ਕਹਿੰਦੇ ਵੀ ਤੁਸੀਂ ਜੇ ਚਲਾਉਣੀ ਆ ਤਾਂ ਆਹ ਚਲਾਓ 4x4। ਬਾਈ, ਕੀ ਕੀਮਤ ਦੱਸੀ ਸੀ ਜੀ ਤੁਸੀਂ? ਕਿੰਨੇ ਦੀ ਹੈ ਇਹ?
ਇਹ 18 ਦੀ ਹੈ।
ਇਹ 18 ਲੱਖ ਦੀ। ਇਹ 18 ਲੱਖ ਦੀ ਆ ਜੀ ਤੇ ਇਹ 4x4 ਆ ਜੀ, ਚਾਰੇ ਚੱਕੇ ਦੇ ਘੁੰਮਦੇ ਆ। ਲਓ ਜੀ, ਆਹ ਲੱਗੇ ਆਪਾਂ ਚਲਾਉਣ ਤੇ ਉੱਪਰ ਬੈਠ। ਰੇਸ ਬਾਈ ਇੱਥੇ ਮੁੱਠੇ ਤੇ ਆ?
ਨਹੀਂ, ਇਹਦੇ ਆ ਰੇਸ ਆ।
ਅੱਛਾ ਅੱਛਾ, ਆਹ ਜਿਹੜੀ ਰੇਸ ਤੇ ਬ੍ਰੇਕ, ਆਹ ਬ੍ਰੇਕ।
ਬ੍ਰੇਕ ਆ।
ਅੱਛਾ, ਅਗਲੀ ਆ ਪਰਲੀ ਹੈ, ਇਕੱਠੀਆਂ ਲੱਗਦੀਆਂ ਚਾਰੇ।
ਸਾਰੇ ਸਾਰੇ।
ਲਓ ਜੀ, ਚੱਲਦੇ ਆ, ਚਲਾ ਕੇ ਦੇਖਦੇ ਆ।
ਔਰ ਰੇਸ ਤੇ ਇਹ ਬ੍ਰੇਕ, ਠੀਕ ਹੈ।
ਠੀਕ ਹੈ ਜੀ, ਬਾਏ ਬਾਏ।
ਬ੍ਰੇਕ ਛੋੜ ਕੇ ਰੇਸ ਦੇਣਾ, ਠੀਕ ਹੈ।
ਅੱਛਾ, ਲਓ ਜੀ, ਮਜ਼ਾ ਆ ਰਿਹਾ ਜੀ ਦੇਖੋ ਬਹੁਤ, ਪਰ ਡਰ ਵੀ ਲੱਗ ਰਿਹਾ ਮਾੜਾ ਮਾੜਾ, ਪਰ ਕਹਿੰਦੇ ਛੇਤੀ ਪਲਟਦਾ ਨਹੀਂ ਗਾ। ਇਹਦੇ ਚ ਮਤਲਬ ਸਪਰਿੰਗ ਸਪਰੁੰਗਾ ਜਿਹੜੇ ਕਾਫੀ ਲਾਏ ਹੋਏ ਨੇ ਜੀ ਤੇ ਸ਼ੌਕਰ ਵਗੈਰਾ ਕਾਫੀ ਨੇ। ਆਪਾਂ ਨੇੜੇ ਬਸ ਮੋੜ ਲਾਂਗੇ ਜੀ। ਇੱਥੋਂ ਆਪਾਂ ਮਾਰਦੇ ਆ ਕੱਟ ਜੀ। ਕਾਫੀ ਅੱਗੇ ਆ ਗਏ ਆ, ਸਾਨੂੰ ਇੰਨਾ ਹੀ ਬਹੁਤ ਆ। ਬਹੁਤ ਮਜ਼ਾ ਆਉਂਦਾ ਦੋਸਤੋ ਚਲਾਉਣ ਦਾ ਜੀ, ਕਿਆ ਹੀ ਬਾਤਾਂ ਨੇ ਜੀ। ਪੂਰੀ ਰਾਇਲ ਫੀਲਿੰਗ ਆਉਂਦੀ ਹੈ। ਉੱਚਾ ਕਾਫੀ ਹੈ ਜੀ ਇੱਕ ਤੇ ਜ਼ੋਰ ਬਹੁਤ ਹੈ ਇਹਦੇ ਵਿੱਚ ਜੀ। ਪੂਰਾ ਟਰੈਕਟਰ ਵਾਂਗੂ, ਜਿਵੇਂ ਟਰੈਕਟਰ ਚਲਾਈਦਾ ਨਾ ਉਵੇਂ ਐਨ ਉੱਚੀ ਨੀਵੀਂ ਥਾਂ ਨੂੰ ਆਪੇ ਕੱਢੀ ਜਾਂਦਾ ਜੀ। ਤੇ ਆਹ ਲੋ ਜੀ, ਆਪਾਂ ਆ ਗਏ ਆ ਜੀ ਕਰਕੇ। ਨਜ਼ਾਰਾ ਆ ਗਿਆ ਸੱਚੀ, ਚਲਾ ਕੇ ਦੇਖੋ। ਮੈਂ ਕਹਿੰਦਾ 4x4 ਆ, ਅੰਨੀ ਜਾਣਾ ਜੀ ਇਹਦੇ 'ਚ। ਕਿਆ ਹੀ ਬਾਤਾਂ ਨੇ। Thank you ਵੀਰੇ, ਧੰਨਵਾਦ ਆ ਨਵੇਕਲੀ ਮਸ਼ੀਨਰੀ ਤੇ ਸਾਨੂੰ ਚੜ੍ਹਨ ਲਈ। ਵੀਰੇ, ਲਾ ਦਈਏ ਟਿਕਾਣੇ ਤੇ। ਲਓ ਜੀ, ਜਵਾਕ ਲੈ ਰਹੇ ਨੇ ਜੀ ਨਜ਼ਾਰਾ ਜ਼ਿੰਦਗੀ ਦਾ ਝੂਲੇ ਝੂਲ ਝੂਲ ਕੇ। ਆ ਵੀ ਨੇ ਜੀ ਤੇ ਕੁਝ ਆ ਵੀ ਨੇ। ਤੇ ਆਪਾਂ ਹੁਣ ਇਸ ਟਾਈਮ ਜਿਹੜਾ ਜੀ ਬਿਲਕੁਲ ਜਿਹੜਾ ਝੀਲ ਦੇ ਆਪਾਂ ਉੱਪਰ ਆ ਗਏ ਆ ਜੀ। ਇੱਥੋਂ ਮਤਲਬ ਜਿਹੜੀ ਝੀਲ ਆ ਉਹ ਥੱਲੇ ਰਹਿ ਜਾਂਦੀ ਆ ਤੇ ਸਾਹਮਣੇ ਪਹਾੜੀ ਏਰੀਆ, ਬਾਕੀ ਲੋਕ ਦੂਰ ਦੂਰ ਤੱਕ ਜਾਂਦੇ ਆ ਜੀ। ਉਹ ਦੇਖੋ ਉਧਰ ਵੀ ਫੋਟੋਗ੍ਰਾਫੀ ਕਰਨ ਲਈ ਜਾਂ ਘੁੰਮਣ ਲਈ ਜਿਵੇਂ ਹਨਾ, ਜਿਹੜੇ ਜਿਹੜੇ ਵੀ ਆਏ ਆ ਆਪਦਾ ਟਾਈਮ ਪਾਸ ਕਰਨ ਲਈ। ਆਹ ਰੁੱਖ ਜੇ ਕਿਤੇ ਵਿਚਾਰਾ ਝੁਕਿਆ ਨਾ ਨਾ ਹੁੰਦਾ, ਬਹੁਤ ਘੈਂਟ ਸੀਗਾ ਇਹ, ਬੜੀ ਵਧੀਆ ਚੀਜ਼ ਬਣੀ ਹੋਈ ਸੀਗੀ ਜੀ, ਪਰ ਵਿਚਾਰਾ ਚਲੋ ਝੁਕ ਗਿਆ। ਤੇ ਇੱਧਰ ਦੇਖੋ ਜੀ, ਵੈਸੇ ਨਾ ਜੀ ਇੰਨੀ ਇਹੋ ਜਿਹੀ ਥਾਂ ਤੇ ਆਣ ਕੇ ਸਾਰੇ ਆ ਜਿਵੇਂ ਝੂਲੇ ਬੱਚਿਆਂ ਦੇ ਲਾਉਣੇ, ਪ੍ਰਬੰਧ ਕਰਨੇ ਬੜਾ ਮਤਲਬ ਵੱਡਾ ਕੰਮ ਹੈ ਤੇ ਥੋੜਾ ਜਿਹਾ ਔਖਾ ਵੀ ਹੈ। ਤੇ ਆਪਾਂ ਇਸ ਟਾਈਮ ਖੜੇ ਆ ਜੀ Dalhousie ਤੋਂ ਸਿਰਫ 5 ਕਿਲੋਮੀਟਰ ਪਿੱਛੇ ਜੀ, ਤੇ ਇੱਥੇ ਹੈਗਾ ਜੀ ਹੋਟਲ ਗ੍ਰੀਨ ਵਿਊ। ਤੇ ਆਪਾਂ ਅੱਜ ਇੱਥੇ ਮਤਲਬ ਰਹੇ ਸੀਗੇ ਮਤਲਬ ਨਾਈਟ, ਕਿਉਂਕਿ ਅੱਗੇ ਫਿਰ ਕਾਫੀ ਹਨੇਰਾ ਹੋ ਗਿਆ ਸੀ, ਅੱਗੇ ਜਾ ਨਹੀਂ ਪਾਏ। ਕੁਝ ਬਰਸਾਤ ਦਾ ਮੌਸਮ ਸੀ ਤੇ ਹੁਣ ਵੀ ਬਰਸਾਤ ਆ ਜਿਹੜੀ ਆ ਰਾਤ ਦੀ ਹੁੰਦੀ ਵੀ ਹੈ, ਤਕਰੀਬਨ 10 ਵਜੇ ਤੋਂ ਸ਼ੁਰੂ ਹੋਈ ਆ ਤੇ ਹੁਣ ਤੱਕ ਮਤਲਬ ਅਨਇੰਟਰਪਟਡ ਜਿਹੜੀ ਹੋਈ ਜਾਂਦੀ ਆ।
ਬਾਰਿਸ਼ ਹਟਣ ਦਾ ਬਿਲਕੁਲ ਨਾਂ ਨਹੀਂ ਲੈ ਰਹੀ ਤੇ ਆਪਾਂ ਗੱਡੀ ਜਿਹੜੀ ਆ ਖਿੱਚਤੀ Dalhousie ਵੱਲ ਨੂੰ। ਬਾਕੀ ਆ ਵੀ ਮੌਸਮ ਬਹੁਤ ਠੰਡਾ ਇੱਧਰ। ਮੈਂ ਤਾਂ ਸੋਚ ਰਿਹਾ ਸੀ ਏਸੀ ਵਗੈਰਾ ਦੀ ਲੋੜ ਹੋਏਗੀ ਜੀ, ਪਰ ਕਿਸੇ ਏਸੀ ਵਗੈਰਾ ਦੀ ਲੋੜ ਨਹੀਂ ਪਈ। ਈਵਨ ਕਿ ਸਾਨੂੰ ਪੱਖੇ ਵੀ ਜਿਹੜੇ ਆ ਛੱਤ ਵਾਲੇ ਰਾਤ ਨੂੰ ਸੀਲਿੰਗ ਫੈਨ, ਉਹ ਵੀ ਬੰਦ ਕਰਨ ਦੀ ਲੋੜ ਪੈ ਗਈ ਸੀਗੀ ਜੀ। ਹਾਂਜੀ, ਆਪਾਂ ਪਹੁੰਚ ਗਏ ਜੀ ਮੇਨ Dalhousie ਤੇ ਇਹ ਹੈਗਾ ਜੀ ਸੁਭਾਸ਼ ਚੌਂਕ ਤੇ ਨੇੜੇ ਲੈ ਕੇ ਜਾਂਦਾ ਜੀ, ਤੁਹਾਨੂੰ ਦਿਖਾਉਂਦੇ ਆਪਾਂ। ਇਹ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ ਇੱਥੇ ਜਿਹੜਾ ਸਟੈਚੂ ਲੱਗਾ ਹੋਇਆ ਜੀ, ਦੇਖੋ, ਤੇ ਲਿਖਿਆ ਹੋਇਆ ਜੀ ਨੇਤਾ ਜੀ ਸੁਭਾਸ਼ ਚੰਦਰ ਬੋਸ ਤੇ ਜਨਮ ਸ਼ਤਾਬਦੀ 23/1/1897 ਤੋਂ 23/1/1900, ਥੋੜਾ ਮਿਟਿਆ ਹੋਇਆ ਜੀ, 98 ਲਿਖਿਆ ਹੋਇਆ ਜੀ। ਤੇ ਇੱਧਰ ਆ ਬੜਾ ਸੋਹਣਾ ਲੱਗਾ ਹੋਇਆ ਜੀ ਬੋਰਡ, ਆਈ ਲਵ Dalhousie. ਤੇ ਬਾਕੀ ਨੀਚੇ ਵਾਲਾ ਵਿਊ ਤੁਹਾਨੂੰ ਇੱਥੇ ਦਿਖਾਉਣਾ, ਬਹੁਤ ਹੀ ਸੁੰਦਰ ਤੇ ਬਹੁਤ ਹੀ ਵਧੀਆ ਵਿਊ ਹੈ ਜੀ। ਆਹ ਦੇਖੋ ਥੱਲੇ, ਭਾਵੇਂ ਬਰਸਾਤ ਹੋ ਰਹੀ ਹੈ ਜੀ, ਪਰ ਮਤਲਬ ਤਾਂ ਵੀ ਕਿਤੇ ਕਿਤੇ ਥੋੜੀ ਥੋੜੀ ਆ ਧੁੰਦ ਜੀ ਆ, ਫੋਗੀ, ਤੁਹਾਨੂੰ ਵੀ ਲੱਗਦਾ ਕੈਮਰੇ ਦੇ ਵਿੱਚ ਜਿਹੜਾ ਮੈਂ ਬਣਾ ਰਿਹਾ ਨੂੰ ਜ਼ਰੂਰ ਨਜ਼ਰ ਆ ਰਿਹਾ ਹੋਊਗਾ ਜੀ ਵੀਡੀਓ ਦੇ ਵਿੱਚ। ਤੇ ਇੱਧਰ ਸਾਹਮਣੇ ਹੋਟਲ ਵਗੈਰਾ ਨੇ, ਜਿਹੜਾ ਸਾਰਾ ਆ ਵੇ ਜਾਂਦਾ ਜੀ। ਇੱਥੇ ਨਾ ਇਹ ਇੱਕ ਪੁਆਇੰਟ ਬਣਿਆ ਹੋਇਆ, ਜਿਵੇਂ ਇੱਕ ਬੱਸ ਸਟੈਂਡ ਹੁੰਦਾ, ਸਾਰੋ ਗੱਡੀਆਂ ਨਾ ਮਤਲਬ ਉੱਚਾ ਜਿਹਾ ਚੌਂਕ ਹੈ, ਖੜੀਆਂ ਨੇ। ਤੇ ਬਾਕੀ ਇੱਧਰ ਆ ਬਾਈ ਹੋਰੀ ਆਪਾਂ ਨੂੰ ਇੱਥੇ ਕਾਫੀ ਕੁਝ ਦੱਸਿਆ ਇਹਨਾਂ ਨੇ, ਕਹਿੰਦੇ ਵੀ ਹੋਰ ਵੀ ਥਾਵਾਂ ਇੱਧਰਲੇ ਪਾਸੇ ਸਾਹਮਣੇ ਉਹ ਰੋਡ ਜਾਂਦਾ ਜੀ, ਉਧਰ ਨੂੰ ਘੁੰਮਣ ਵਾਸਤੇ ਹੈਗੀਆਂ। ਤੇ ਇੱਧਰ ਹੈਗੇ ਜੀ ਸੈਂਟ ਫਰਾਂਸਿਸ ਚਰਚ Dalhousie, ESTD 1873। ਤੇ ਆਪਾਂ ਇੱਧਰ ਵੀ ਜਾ ਕੇ ਦੇਖਦੇ ਹਾਂ। ਬਾਕੀ ਆ ਰਸਤਾ ਜੀ ਇੱਧਰ 1 ਵੇ ਜਿਹੜੇ ਹੋਟਲ ਨੇ ਉੱਧਰ ਨੂੰ ਜਾਂਦਾ। ਤੇ ਆ ਹੁਣ ਆਪਾਂ ਐ ਨੂੰ ਜਾਂਦੇ ਆ ਜੀ ਚਰਚ ਦੇ ਵਿੱਚ। ਕਾਫੀ ਨਾ ਸਿੱਧਾ ਹੈ ਜੀ, ਸਲੋਪ ਬਹੁਤ ਜ਼ਿਆਦੀ ਹੈ ਜੀ, ਸਿੱਧਾ ਰਸਤਾ ਜੀ। ਬਾਕੀ ਇੱਧਰ ਸਟੇਅਰਸ we I think ਹੈਗੀਆਂ ਨੇ ਜਾਣ ਵਾਸਤੇ ਜੀ। ਬੜਾ ਵਧੀਆ ਇੱਕ ਪੱਥਰਾਂ ਨੂੰ ਤਰਾਸ਼ ਕੇ ਬਣਾਇਆ ਹੋਇਆ ਜੀ। ਤੇ ਇੱਧਰ ਵੀ ਸਟੈਚੂ ਜਿਹੜੇ ਲਾਏ ਹੋਏ ਨੇ ਜੀ। ਆਹ ਅੱਗੇ ਪੌੜੀਆਂ ਆ ਗਈਆਂ ਜੀ। ਆਹ ਲਓ ਜੀ, ਇਹ ਸਾਰਾ ਜਿਹੜਾ ਜੀ ਚਰਚ ਦਾ ਵਿਊ ਹੈ ਜੀ। ਬਰਸਾਤ ਤਾਂ ਹਟਣ ਦਾ ਨਾਂ ਹੀ ਨਹੀਂ ਲੈ ਰਹੀ ਜੀ। ਸਮਝੋ ਵੀ ਮੈਂ ਬਲੌਗ ਬਣਾਉਂਦਾ ਬਣਾਉਂਦਾ ਅੱਧਾ ਭਿੱਜ ਗਿਆ ਜੀ। ਇਹ ਸਾਰਾ ਚਰਚ ਹੈ ਜੀ ਤੇ ਇੱਧਰ ਨੂੰ ਘੁੰਮ ਕੇ ਇੱਧਰ ਰਸਤਾ ਜਾਂਦਾ ਜੀ ਚਰਚ ਨੂੰ। ਆ ਸਾਹਮਣੇ ਆ ਗਈ ਜੀ ਚਰਚ। ਜਿਹੜੀ ਆਹ ਪਲੇਸ ਆ ਜੀ, ਇਹ ਹੈਗੀ ਜੀ ਗਾਂਧੀ ਚੌਂਕ ਦੇ ਨਾਂ ਤੋਂ ਜਾਣੀ ਜਾਂਦੀ ਹੈ। ਤੇ ਇੱਥੇ ਵੀ ਇੱਕ ਚਰਚ ਬਣੀ ਹੋਈ ਹੈ ਜੀ, ਸੈਂਟ ਜੌਨਸ ਚਰਚ। ਸੋ ਬਾਕੀ ਨਾਲ ਨਾਲ ਸਾਰੇ ਪਹਾੜ ਨੇ ਜੀ, ਆ ਮਾਰਕੀਟ ਦੇ ਪਿੱਛੇ ਜਿੰਨੇ ਵੀ ਨੇ ਪਹਾੜ ਨੇ। ਤੇ ਆ ਗਾਂਧੀ ਚੌਂਕ ਜੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਇਸ ਪ੍ਰਤਿਭਾ ਕਾ ਅਨਾਵਰਣ, ਅੱਗੇ ਜੀ ਜਿਨ੍ਹਾਂ ਨੇ ਬਣਵਾਇਆ ਉਹਨਾਂ ਦਾ ਨਾਮ ਲਿਖਿਆ ਹੋਇਆ ਜੀ। ਇਸ ਤੋਂ ਬਾਅਦ ਸਾਹਮਣੇ ਫਿਰ ਇੱਧਰ ਰਸਤਾ ਬਣਦਾ ਜਾਂਦਾ ਜੀ, ਮਤਲਬ ਜਿੱਧਰ ਇੱਧਰ ਜਾਣਾ ਅੱਡ ਅੱਡ ਥਾਂ ਤੇ ਰਸਤੇ ਇੱਧਰ ਵੀ ਹੈ ਜੀ। ਸੋ ਨਾਲ ਨਾਲ ਜਿਹੜੇ ਬੋਰਡ ਆ ਉਹ ਦਿੱਤੇ ਹੋਏ ਨੇ, ਜਿੱਧਰ ਵੀ ਤੁਸੀਂ ਜਾਣਾ ਜਾ ਸਕਦੇ ਹੋ। ਸੋ ਇਸ ਤਰ੍ਹਾਂ ਨਾ ਇੱਧਰ ਜਿਵੇਂ ਆਪਾਂ Dalhousie ਜਾਂ Dalhousie 'ਚ ਇਸ ਤਰ੍ਹਾਂ ਪੁਆਇੰਟ ਬਣੇ ਹੋਏ ਨੇ, ਚੌਂਕ ਜਿਵੇਂ ਤੁਸੀਂ ਦੇਖੋ, ਜਾਂ ਘੇਰਾ ਜਾਂ ਇੱਕ ਇਸ ਤਰ੍ਹਾਂ ਇੱਕ ਚੌਂਕ ਜਾਂ ਜਿਵੇਂ ਘੇਰਾ ਨਾ ਐਵੇਂ ਬਣਿਆ ਹੁੰਦਾ, ਇੱਥੇ ਗੱਡੀਆਂ ਜਿਹੀਆਂ ਖੜੀਆਂ ਹੁੰਦੀਆਂ, ਇੱਕ ਮਾਰਕੀਟ ਬਣੀ ਹੁੰਦੀ ਹੈ ਜੀ। ਇਸ ਤਰ੍ਹਾਂ ਦਾ ਕੁਝ ਵਿਊ ਬਣਿਆ ਹੁੰਦਾ ਜੀ। ਲਓ ਜੀ, ਜਿਹੜੀ ਇਹ ਜਗ੍ਹਾ ਤੇ ਖੜਾ ਜੀ ਮੈਂ, ਕਹਿੰਦੇ ਵੀ ਇੱਥੇ ਜਿਹੜੀ ਆ ਗਦਰ ਫਿਲਮ ਦੀ ਆ ਸ਼ੂਟਿੰਗ ਹੋ ਚੁੱਕੀ ਹੈ ਜੀ। ਤੇ ਰਸਤਾ ਦੇਖੋ ਸਿੰਗਲ ਹੈ ਜੀ, ਆਹ ਪਲੇਸ ਆ ਜੀ। ਇੱਥੇ ਗੱਡੀ ਆਪਾਂ ਨਹੀਂ ਖਿਲਾਰ ਸਕਦੇ, ਇਸ ਕਰਕੇ ਕੁਝ ਬਰਸਾਤ ਹੈ, ਕੁਝ ਗੱਡੀਆਂ ਚੱਲਦੀਆਂ। ਲੰਘਦਾ ਲੰਘਦਾ ਮੈਂ ਕੋਸ਼ਿਸ਼ ਕਰਦਾ ਜੀ ਪੂਰਾ ਦਿਖਾਉਣ ਦੀ। ਜੇ ਆਪਾਂ ਜਾਂਦੇ ਜਾਂਦੇ ਦਿਖਾ ਦਈਏ, ਕੋਸ਼ਿਸ਼ ਕਰਦਾ ਜੀ। ਚਲੋ ਜੀ ਚਲੋ, ਆਪਾਂ ਜਾਂਦੇ ਜਾਂਦੇ ਦਿਖਾ ਦਿੰਨੇ। ਇੱਕ ਵਾਰੀ ਵਾਈਪਰ ਚਲਾ ਦਿਓ। ਆਪਾਂ ਆਏ ਤਾਂ ਹੈਗੇ ਸੀਗੇ ਜੀ ਇੱਧਰ ਆਪਣੇ ਟੂਰ ਤੇ, ਪਰ ਥੋੜਾ ਜਿਹਾ ਇਸ਼ੂ ਹੋ ਗਿਆ ਜੀ ਇਹਦੇ ਕਰਕੇ। ਹਾਂ ਲਓ ਜੀ, ਸਾਹਮਣੇ ਵੀ ਕੁਝ ਏਰੀਆ ਹੈਗਾ ਜੀ। ਮੈਨੂੰ ਇੱਥੇ ਦੋ ਤਿੰਨ ਜਣਿਆਂ ਨੇ ਕਿਹਾ, ਕਹਿੰਦੇ ਬਈ ਇੱਧਰ ਗਦਰ ਫਿਲਮ ਦੀ ਜਿਹੜੀ ਆ ਇਸ ਏਰੀਏ 'ਚ ਸ਼ੂਟਿੰਗ ਹੋਈ ਆ, ਤੇ ਏਰੀਆ ਬਹੁਤ ਸੋਹਣਾ ਜੀ ਇਹ। ਮੈਂ ਕਿਹਾ ਚਲੋ ਵਿੱਚ ਬੈਠ ਕੇ ਥੋੜਾ ਜਿਹਾ ਦਿਖਾ ਦਈਏ। ਦੂਜੇ ਪਾਸੇ ਇੱਧਰ ਜੇ ਆਪਾਂ ਵੇਖੀਏ ਸਾਰੀ ਖਾਈ ਹੈ ਜੀ, ਤੇ ਖਾਈ ਦਾ ਮਤਲਬ ਇਨ ਦਾ ਸੈਂਸ ਇਹ ਨਹੀਂ ਕਿ ਥੱਲੇ ਝਾੜ ਹੈ, ਥੱਲੇ ਵਸੋਂ ਵੀ ਹੈਗੀ ਹੈ ਜੀ, ਉੱਚਾ ਹੈ। ਵੈਸੇ ਫਿਲਮ ਦੇ ਵਿੱਚ ਵੀ ਤੁਸੀਂ ਦੇਖੇ ਹੋਣਗੇ ਕਾਫੀ ਵਿਊ ਜਿਹੜੇ ਇਸ ਤਰ੍ਹਾਂ ਦੇ ਆਉਂਦੇ ਨੇ। ਉਹ ਫਿਲਮ ਬਣੀ ਨੂੰ ਕਾਫੀ ਟਾਈਮ ਹੋ ਗਿਆ ਜੀ, ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਤਕਰੀਬਨ 17-18 ਸਾਲ ਤਾਂ ਹੋ ਗਏ ਹੋਣਗੇ, ਤੇ ਹੁਣ ਉਸ ਤੋਂ ਬਾਅਦ ਕਾਫੀ ਚੇਂਜ ਆ ਗਿਆ। ਤੁਹਾਨੂੰ ਪਤਾ ਸਮੇਂ-ਸਮੇਂ ਨਾਲ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਆਪਾਂ ਜਿਹੜਾ ਰੂਟ ਫੜਿਆ ਹੋਇਆ ਜੀ, ਇਹ ਜਾ ਰਿਹਾ ਜੀ Khajjiar ਵਾਲੇ ਪਾਸੇ। Khajjiar ਜਾਵਾਂਗੇ, ਉੱਥੇ ਵੀ ਕਹਿੰਦੇ ਬਹੁਤ ਵਧੀਆ ਜਿਹੜੀਆਂ ਲੋਕੇਸ਼ਨਸ ਨੇ ਦੇਖਣ ਵਾਲੀਆਂ, ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ। ਪਹਿਲਾਂ ਆਪਾਂ ਰਸਤੇ ਦੇ ਵਿੱਚ Dalhousie ਤੋਂ Khajjiar ਵਾਲਾ ਜਿਹੜਾ ਵੇ ਆ, ਰਸਤਾ ਜਿਹੜਾ, ਉਹਦੇ ਵਿੱਚ ਦੇਖ ਰਹੇ ਆ ਕਿਹੜੀ ਕਿਹੜੀਆਂ ਚੀਜ਼ਾਂ ਨੇ ਜੀ ਐਕਸਪਲੋਰ ਕਰਨ ਵਾਸਤੇ। ਹਾਂਜੀ, ਆਹ ਦੇਖੋ ਜੀ, ਆਹ ਰੋਡ ਕਿੰਨਾ ਪਿਆਰਾ ਹੈ, ਤੇ ਦਰਖਤਾਂ ਦੀ ਉਚਾਈ ਦੇਖੋ ਤੁਸੀਂ ਕਿੰਨੀ ਕਿੰਨੀ ਹੈ ਜੀ। ਇਹ ਥੱਲੋਂ ਸ਼ੁਰੂ ਹੁੰਦੇ ਨੇ ਜੀ, ਤਕਰੀਬਨ 50-50 60-60 ਫੁੱਟ ਘੱਟ ਤੋਂ ਘੱਟ ਇਹਨਾਂ ਦੀ ਜਿਹੜੀ ਆ ਉਚਾਈ ਹੋਊਗੀ। ਮੈਂ ਇੱਧਰੋਂ ਦਿਖਾਉਣਾ ਤੁਹਾਨੂੰ ਇਹਨਾਂ ਦੇ, ਤੁਸੀਂ ਦੇਖੋ ਜੜ੍ਹਾਂ ਕਿੱਥੋਂ ਸ਼ੁਰੂ ਹੁੰਦੀਆਂ ਨੇ ਜੀ। ਆਹ ਦੇਖੋ ਕਿੰਨਾ ਉੱਚਾ ਹੈ ਜੀ, ਬਹੁਤ ਹੀ ਦਿਲਚਸਪ ਚੀਜ਼ ਹੈ ਜੀ। ਆਹ ਦੇਖੋ, ਕੈਮਰੇ ਅੱਗੇ ਥੋੜੀ ਥੋੜੀ ਫੋਗ ਆ ਗਈ ਹੈ ਜੀ ਬਰਸਾਤ ਕਰਕੇ। ਥੋੜਾ ਜਿਹਾ ਮੈਂ ਕਿਹਾ ਸਫ਼ਰ ਜਿਹੜਾ ਆਪਾਂ ਇਸ ਜ਼ਮੀਨ ਤੇ ਆਪਾਂ ਤੁਰ ਕੇ ਵੀ ਜਿਹੜਾ ਆਪਾਂ ਨੂੰ ਕਰਨਾ ਚਾਹੀਦਾ, ਉਸ ਮੋੜ ਤੱਕ ਆਪਾਂ ਤੁਰ ਕੇ ਜਾਂਦੇ ਆ। ਆਪਣਾ ਵਹੀਕਲ ਤਾਂ ਆਪਣੇ ਕੋਲ ਹੈਗਾ ਹੀ ਹੈ ਜੀ। ਕਿਤੇ ਕਿਤੇ ਤੇ ਜਿਹੜੀਆਂ ਖੱਡਾਂ ਨੇ ਬਹੁਤ ਜ਼ਿਆਦਾ ਡੂੰਘੀਆਂ ਨੇ, ਪਰ ਕਿਤੇ ਕਿਤੇ ਉੱਚੀਆਂ ਨੇ। ਹੁਣ ਜਿਵੇਂ ਆਪਾਂ ਪਿੱਛੇ ਖੜੇ ਸੀ ਉੱਥੇ ਥੋੜੀ ਜਿਹੀ ਉਚਾਈ ਸੀ, ਇੱਥੇ ਬਹੁਤ ਡੂੰਘੀਆਂ ਨੇ। ਦੇਖੋ ਜੀ, ਉਹ ਪਰਾਂ ਤੱਕ ਚੈੱਕ ਕਰੋ। ਤੇ ਹੁਣ ਜਾਂਦੇ ਆ ਜੀ ਚੱਲ ਕੇ ਅੱਗੇ ਨੂੰ ਥੋੜਾ ਜਿਹਾ ਤੁਰ ਕੇ। ਮੈਂ ਤਾਂ ਦਰਖਤਾਂ ਦੀਆਂ ਉਚਾਈਆਂ ਦੇਖ ਕੇ ਹੈਰਾਨ ਹੋ ਗਿਆ ਜੀ। ਇੱਧਰ ਨਾ ਸਾਰੇ ਦਰਖਤ ਇਸ ਤਰ੍ਹਾਂ ਨੇ ਜਿਵੇਂ ਐਕਸਮਸ ਟਰੀ ਨਹੀਂ ਹੁੰਦੇ ਜੀ, ਐਕਸਮਸ ਟਰੀ ਉਵੇਂ ਜਿਹੀ ਨੇ, ਮਤਲਬ ਸ਼ੇਪ ਇਹਨਾਂ ਦੀ ਹੱਟ ਟਾਈਪ ਜੀ, ਇਸ ਤਰ੍ਹਾਂ ਇਸ ਤਰ੍ਹਾਂ। ਦੇਖੋ ਜੀ ਸਾਰਾ ਥੱਲੇ ਦਾ ਵਿਊ ਕਿੰਨਾ ਪਿਆਰਾ ਹੈ ਜੀ।
ਆਹ ਦੇਖੋ ਜੀ ਮੇਰੇ ਪਿੱਛੇ ਤੁਸੀਂ ਬੱਦਲ, ਆਪਾਂ ਇੰਨਾ ਉੱਪਰ ਆ ਗਏ ਹਾਂ ਤੇ ਬੱਦਲ ਥੱਲੇ ਰਹਿ ਗਏ ਨੇ ਜੀ। ਉਹ ਦੇਖੋ ਤੁਸੀਂ, ਮੈਂ ਜ਼ੂਮ ਕਰਕੇ ਵਿਖਾਉਣਾ, ਗੌਰ ਨਾਲ ਦੇਖੋ ਜੀ। ਆਹ ਜਿਹੜੇ ਵਾਈਟ ਵਾਈਟ ਸਾਰੇ ਨਜ਼ਰ ਆ ਰਹੇ ਨੇ ਇੱਧਰ ਜੀ, ਇਹ ਸਾਰੇ ਬੱਦਲ ਨੇ ਆਹ ਜਿਹੜੇ। ਤੇ ਇੰਨੇ ਜ਼ਿਆਦਾ ਡੈਂਸ ਨੇ, ਇੰਨੇ ਜ਼ਿਆਦਾ ਸੰਘਣੇ ਨੇ ਦਰਖਤ ਨਾ ਵੀ ਛੱਡ ਹੀ ਦਿਓ ਗੱਲਾਂ ਜੀ। ਪਰ ਵਸੋਂ ਤੁਸੀਂ ਦੇਖੀ ਜਾਓ, ਥੱਲੇ ਤੱਕ ਲੋਕਾਂ ਦੇ ਘਰ ਨੇ ਜੀ। ਆਹ ਦੇਖੋ ਇੱਧਰ। Welcome to Switzerland, mini Switzerland actually. ਆਪਾਂ ਆਏ ਆ ਜੀ Mini Switzerland, ਪਰ ਆ ਗਏ ਥੋੜ੍ਹਾ ਜਿਹਾ ਆਪਾਂ ਬਰਸਾਤ ਦੇ ਮੌਸਮ ਦੇ ਵਿੱਚ ਆ ਜੀ, ਜਿਹਦੇ ਕਰਕੇ ਆਪਾਂ ਨੂੰ ਥੋੜ੍ਹੀ ਦਿੱਕਤ ਆ ਰਹੀ ਤੇ ਆਪਾਂ ਨੂੰ ਛਤਰੀ ਲੈ ਕੇ ਸਾਰਾ ਵਲੌਗ ਬਣਾਉਣਾ ਪੈਣਾ। ਤੇ ਆਜੋ ਮੇਰੇ ਨਾਲ ਨਾਲ। ਹਾਂਜੀ, ਹੁਣ ਆਪਾਂ ਅੰਦਰ ਵੱਲ ਨੂੰ ਚੱਲਦੇ ਹਾਂ ਜੀ। ਵੈਸੇ ਤਾਂ ਉਧਰ ਦੀ ਵੀ ਰਸਤਾ ਹੈਗਾ ਜੀ, ਉਹ ਦੇਖੋ, ਉਹ ਹੈਗਾ ਕੱਚਾ ਰਸਤਾ, ਤੇ ਜਿਹੜਾ ਇੱਧਰ ਦੀ ਰਸਤਾ ਇਹ ਥੋੜ੍ਹਾ ਜਿਹਾ ਦੇਖੋ ਜੀ, ਇੱਧਰ ਗ੍ਰੇਨਾਈਟ ਜਿਹਾ ਲੱਗਾ ਹੋਇਆ ਪੱਥਰ ਜਿਹਾ, ਪਰ ਬਚਾ ਕੇ ਇੱਧਰ ਦੀ ਜਾਣਾ ਪੈਂਦਾ ਕਿਉਂਕਿ ਇੱਥੇ ਵੀ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਪਾਥ ਆ ਜਿਹੜਾ ਸਲਿੱਪਰੀ ਹੋਇਆ ਪਿਆ। ਤੇ ਇੱਧਰੋਂ ਫਿਰ ਮੈਂ ਤੁਹਾਨੂੰ ਸਾਰਾ ਐਨ ਵਿਖਾਉਣਾ ਸ਼ੁਰੂ ਕਰਾਂਗਾ ਜੀ, ਆਸ ਪਾਸਾ ਸਾਰਾ ਘੁਮਾ ਕੇ। ਪਹਿਲਾਂ ਆਪਾਂ ਚੱਲਦੇ ਹਾਂ ਜੀ ਇੱਧਰਲੇ ਪਾਸੇ। ਇੱਧਰ ਨਾ ਜੀ ਸਭ ਤੋਂ ਪਹਿਲਾਂ ਤੇ ਪਾਰੁਲ ਹੋਟਲ ਐਂਡ ਰੈਸਟੋਰੈਂਟ ਕਰਕੇ ਇੱਧਰ ਹੈਗਾ ਜੀ, ਖਾਣਾ ਖੁਣਾ ਖਾਣਾ ਹੋਵੇ ਕਿਸੇ ਨੇ ਰਿਫਰੈਸ਼ਮੈਂਟ ਵਾਸਤੇ ਹੈਗਾ ਜੀ ਬਣਿਆ। ਤੇ ਇੱਧਰਲੇ ਪਾਸੇ ਸਾਹਮਣੇ ਰੁੱਖ ਨੇ ਜੀ, ਦੇਖੋ ਕਿੰਨੇ ਉੱਚੇ ਉੱਚੇ, ਘੱਟੋ ਘੱਟ 70 70 80 80 ਫੁੱਟ ਉੱਚੇ ਰੁੱਖ ਨੇ ਜੀ ਆ। ਤੇ ਆਹ ਸਾਹਮਣੇ ਏਰੀਆ, ਤੇ ਸਾਹਮਣੇ ਬੱਦਲਾਂ ਦੇ ਵਿੱਚ ਵੇਖੋ ਜੀ ਕਿਸ ਤਰ੍ਹਾਂ ਭਾਫ ਆ ਜਿਹੜੀ ਆ ਨਿਕਲਦੀ ਪਈ ਆ। ਮੀਂਹ ਕਹਿੰਦੇ ਵੀ ਇੱਥੇ ਵੀ ਰਾਤ ਦਾ ਸ਼ੁਰੂ ਹੋਇਆ ਹੋਇਆ ਤੇ ਬੰਦ ਨਹੀਂ ਹੋ ਰਿਹਾ ਗਾ। ਬਾਕੀ ਇੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਕੋਈ ਘਾਟ ਨਹੀਂ ਜੀ, ਉਸ ਤਰ੍ਹਾਂ ਹੈ ਇਹ ਅਲੱਗ ਪੈਂਦਾ ਜੀ ਸਾਰਿਆਂ ਥਾਵਾਂ ਨਾਲੋਂ। Dalhousie ਤੋਂ ਤਕਰੀਬਨ 25 ਕਿਲੋਮੀਟਰ ਪੈਂਦਾ ਜੀ ਇਹ। ਤੇ ਆਹ ਦੇਖੋ ਬਾਹਰ ਬਹਿ ਕੇ ਵੀ ਜਿਵੇਂ ਧੁੱਪ ਧੁੱਪ ਹੋਵੇ, ਠੰਡੀ ਹਵਾ ਵਗਦੀ ਹੋਵੇ, ਬਹਿ ਕੇ ਖਾ ਪੀ ਸਕਦੇ ਹਾਂ ਆਪਾਂ। ਇੱਥੇ ਸ਼ਾਪਸ ਵਗੈਰਾ ਹੈਗੀਆਂ ਨੇ ਸਵੀਟਸ ਦੀ ਜਾਂ ਕੋਈ ਵੀ ਰੈਸਟੋਰੈਂਟ ਵਗੈਰਾ ਇੱਥੇ ਹੈਗੇ ਨੇ। ਹੁਣ ਆਪਾਂ ਉਹ ਸਾਹਮਣੇ ਜਿੱਥੇ ਸਾਰੇ ਲੋਕ ਤੁਰੇ ਫਿਰਦੇ ਨੇ ਨਾ, ਆਪਾਂ ਉੱਥੇ ਜਾਣਾ ਜੀ। ਕਹਿੰਦੇ ਵੀ ਇੱਥੇ ਕਾਫੀ ਜਾਣੇ ਹੁੰਦੇ ਨੇ, ਪਰ ਜਿਵੇਂ ਹੁਣ ਅੱਜ ਬਰਸਾਤ ਦਾ ਮੌਸਮ ਆ, ਲੋਕੀ ਥੋੜ੍ਹਾ ਅਵਾਇਡ ਕਰ ਰਹੇ ਨੇ। ਤੇ ਸਾਹਮਣੇ ਜਿਹੜੀ ਉਹ ਤੁਹਾਨੂੰ ਝੀਲ ਜਿਹੀ ਨਜ਼ਰ ਆ ਰਹੀ ਹੈ, ਇੱਕ ਮਤਲਬ ਝੀਲ ਨਹੀਂ, ਇੱਕ ਦਲਦਲ ਵਾਲਾ ਏਰੀਆ ਜਿਹਾ ਉਹ ਤੁਹਾਨੂੰ ਨਜ਼ਰ ਆ ਰਿਹਾ, ਉਹ ਵਿਖਾਉਣਾ ਜੀ ਮੈਂ ਜਾ ਕੇ ਕੋਲ। ਕਹਿੰਦੇ ਵੀ ਉਹਦੀ ਗਹਿਰਾਈ ਬਹੁਤ ਜ਼ਿਆਦੀ ਹੈ। ਤੇ Khajjiar ਨਾਮ ਹੈ ਜੀ ਇਹਦਾ, Mini Switzerland ਐਕਚੁਅਲੀ ਇਹਨੂੰ ਕਹਿੰਦੇ, ਪਰ ਇਹਦਾ ਨਾਮ ਜਿਹੜਾ ਇਹ ਥਾਂ ਹੈ, ਜਿਹੜੀ ਜਗ੍ਹਾ ਪਲੇਸ ਆ, ਇਹਦਾ ਨਾਮ ਹੈਗਾ ਜੀ Khajjiar। ਹੁਣ ਚੱਲਦੇ ਹਾਂ ਵਿੱਚ ਜੀ। ਆਹ ਜਗ੍ਹਾ ਤੇ ਆਪਾਂ ਪਹੁੰਚ ਗਏ ਹਾਂ ਜੀ, ਤੇ ਵਾਰਨਿੰਗ ਦਿੱਤੀ ਹੋਈ ਹੈ ਇਹਦੇ ਵਿੱਚ, ਉਹ ਆਪਾਂ ਪੜ੍ਹ ਕੇ ਤੁਹਾਨੂੰ ਦੱਸਦੇ ਹਾਂ ਕੀ ਹੈ ਬਿਲਕੁਲ ਨੇੜੇ ਜਾ ਕੇ। ਬਾਕੀ ਇਹ ਹੈ ਵੀ ਜੇ ਕਿਤੇ ਬਰਸਾਤ ਦੇ ਵਿੱਚ ਆਓ ਤਾਂ ਇੱਥੋਂ ਧਿਆਨ ਨਾਲ ਪੈਰ ਬੋਚ ਕੇ ਰੱਖਿਓ, ਤਿਲਕ ਕੇ ਤਾਂ ਬਹੁਤ ਸਿੱਧਾ ਦੂਰ ਜਾ ਕੇ ਰੁਕੋਗੇ ਜੀ। <laughs> ਕਿਉਂਕਿ ਤਿਲਕਣਬਾਜੀ ਤੁਹਾਨੂੰ ਪਤਾ ਲਗਾਤਾਰ ਜਦੋਂ ਬਰਸਾਤ ਹੁੰਦੀ ਹੈ ਜ਼ਿਆਦਾ ਹੋ ਜਾਂਦੀ ਹੈ। ਲੇਕਿਨ ਇਹ ਆ ਵੀ ਇਹ ਥੋੜ੍ਹੀ ਜਿਹੜੀ ਥਾਂ ਨਾ ਘੱਟ ਤਿਲਕਣੀ ਹੈ, ਥੋੜ੍ਹੀ ਰੇਤਲੀ ਹੈ ਜੀ ਇਹ, ਜਿਵੇਂ ਮਿੱਟੀ ਜਿਹੜੀ। ਆਹ ਦੇਖਦੇ ਹਾਂ ਇੱਧਰ ਜੀ ਵਾਰਨਿੰਗ ਕਿ bathing, swimming and throwing litter in the lake is prohibited, defaulter will be fined 500 ਰੁਪਿਆ। 500 ਰੁਪਈਏ ਦਾ ਜਿਹੜਾ ਫਾਈਨ ਲੱਗੂਗਾ ਜੀ। ਹੁਣ ਚੱਲਦੇ ਹਾਂ ਆਪਾਂ ਅੱਗੇ ਇੱਧਰਲੇ ਪਾਸੇ। ਪੁਲ ਆ ਜਿਹੜਾ ਜੀ ਇਹ ਲੱਕੜ ਦਾ ਬਣਿਆ ਹੋਇਆ, ਸਾਹਮਣੇ ਵਿਊ ਚੈੱਕ ਕਰੋ ਜੀ।
ਇੱਥੇ ਹਟਸ ਵਗੈਰਾ ਬਣੀਆਂ ਨੇ ਜੀ। ਉਹ ਸਾਹਮਣੇ ਬੋਟ ਪਈ ਆ, ਪਰ ਕਾਫੀ ਪੁਰਾਣੀ ਲੱਗਦੀ ਹੈ, ਇਹਨੂੰ ਚਲਾਉਂਦੇ ਨਹੀਂਗੇ। ਤੇ ਆ ਗਿਆ ਜੀ ਅੱਗੇ ਹੈ, ਮਤਲਬ ਕਹਿੰਦੇ ਵੀ ਇਹ ਕਾਫੀ ਦਲਦਲ ਵਾਲਾ ਏਰੀਆ ਜੀ, ਤੇ ਇਹਦੇ ਵਿੱਚ ਕਹਿੰਦੇ ਵੀ ਇਹ ਜਿੰਨਾ ਹੋ ਸਕੇ ਅਵਾਇਡ ਹੀ ਕਰੋ ਜੀ, ਨਾ ਜਾਓ। ਆਹ ਹੱਟ ਬਣੀ ਹੈ ਤੇ ਇੱਧਰ ਆਹ ਹੱਟ ਬਣੀ ਹੈ ਜੀ। ਸੋ ਫੋਟੋ ਸ਼ੂਟ ਵਗੈਰਾ ਕਾਫੀ ਇੱਥੇ ਲੋਕ ਆਣ ਕੇ ਕਰਦੇ ਨੇ ਜੀ। ਪਰ ਇਹ ਦੇਖੋ ਜਿਹੜੀ ਹੱਟ ਹੈ ਜੀ, thank you ਜੀ, thank you. ਜਿਹੜੀ ਹੱਟ ਹੈ ਜੀ, ਇਹ ਵੇਖੋ ਵਿੱਚ ਡੁੱਬੀ ਪਈ ਹੈ ਪਾਣੀ ਦੇ। ਹੋਰ ਜੀ?
बढ़िया जी, बढ़िया।
ਹਾਂ ਠੀਕ ਹੈ ਜੀ। ਤੇ ਆਪਾਂ ਇੱਥੇ ਚੱਲਦੇ ਹਾਂ ਜੀ, ਦੇਖਦੇ ਹਾਂ ਵਿੱਚ ਜਾ ਕੇ ਵੇਖ ਕਰੀ। ਲਓ ਜੀ, ਫੱਟਾ ਟੁੱਟਾ ਹੋਇਆ ਜੀ, ਪਰ ਆਪਾਂ ਜ਼ਿਆਦਾ ਅੱਗੇ ਨਹੀਂ ਜਾਵਾਂਗੇ, ਇੱਥੇ ਹੀ ਠੀਕ ਆ। ਹੁਣ ਆਪਾਂ ਉਧਰਲੇ ਪਾਸੇ ਜਾਂਦੇ ਆ ਜੀ, ਜਾਂਦੇ ਆ। ਇੱਕ ਦੇਖੋ ਕਿੰਨੀ ਚੀਜ਼ ਆ ਇੱਥੇ, ਕਹਿੰਦੇ ਵੀ ਐਕਟੀਵਿਟੀਜ਼ ਵੀ ਕਾਫੀ ਹੁੰਦੀਆਂ ਨੇ, ਪਰ ਬਰਸਾਤ ਕਰਕੇ ਬੰਦ ਨੇ ਜੀ ਐਕਟੀਵਿਟੀਜ਼, ਠੀਕ ਹੈ। ਬਾਕੀ ਜਿਹੜੀ ਗੱਲ ਆ, ਕਹਿੰਦੇ ਵੀ ਇੱਥੇ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਸ ਜਿਹੜੀਆਂ ਕਾਫੀ ਬਣੀਆਂ ਹੋਈਆਂ ਨੇ। ਇੱਕ ਮੈਨੂੰ ਬਾਈ ਨੇ ਦੱਸਿਆ ਸੁਨੀਲ ਸ਼ੈਟੀ ਦੀ ਐਕਟਰ ਦੀ ਕੋਈ ਮੂਵੀ ਇੱਥੇ ਬਣੀ ਹੋਈ ਹੈ ਜੀ। ਸੁਨੀਲ ਸ਼ੈਟੀ ਦੀ ਮੂਵੀ ਇੱਥੇ ਬਣੀ ਆ, ਵਿਨਾਸ਼ਕ ਕਰਕੇ ਕੁਛ ਇੰਜ ਨਾਮ ਦੱਸਿਆ ਜੀ, ਪਰ ਮੈਨੂੰ ਪ੍ਰੋਪਰ ਨਹੀਂ ਪਤਾ। ਸੋ ਮੈਂ ਇੰਨੀ ਵਧੀਆ ਪਲੇਸ ਵੇਖ ਕੇ ਪੁੱਛਿਆ ਹੀ ਸਗੋਂ ਬਾਈ ਨੂੰ, ਮੈਂ ਕਿਹਾ ਵੀ ਕੋਈ ਇੱਥੇ ਮੂਵੀ ਮਾਵੀ ਵੀ ਬਣੀ ਆ, ਤੇ ਕਹਿੰਦਾ ਬਣੀ ਆ। ਬਾਕੀ ਇੱਧਰਲੇ ਏਰੀਏ 'ਚ ਮੈਂ ਲਾਸਟ ਵਲੌਗ ਦੇ ਵਿੱਚ ਵੀ ਤੁਹਾਨੂੰ ਦੱਸਿਆ ਜੀ, ਇੱਕ ਸਨੀ ਦਿਓਲ ਦੀ ਮੂਵੀ ਜਿਹੜੀ ਗਦਰ ਆਈ ਸੀ ਪਹਿਲੀ, ਇੱਕ ਪ੍ਰੇਮ ਕਥਾ, ਉਹ ਵੀ ਇੱਧਰ ਇਸ ਏਰੀਏ 'ਚ ਕਾਫੀ ਸ਼ੂਟਿੰਗ ਉਹਦੀ ਹੋਈ ਹੈ ਜੀ। ਇੱਧਰ ਜਾਂਦੇ ਆ ਜੀ, ਦੇਖਦੇ ਆ। ਜਿਹੜਾ ਹੀ ਇਹ ਲੇਕ ਆ ਨਾ ਜੀ, ਜਿਹੜਾ ਮਤਲਬ ਇਹ ਪੁਆਇੰਟ ਆ, ਇਹਦੇ ਆਲੇ ਦੁਆਲੇ ਇੱਕ ਆਹ ਦੇਖੋ ਜੀ, ਇੱਕ ਪਾਥ ਬਣਿਆ ਤੁਰਨ ਵਾਸਤੇ, ਨਾਲ ਨਾਲ ਬੈਠਣ ਵਾਸਤੇ ਵੀ ਬਣਿਆ ਹੋਇਆ ਜੀ ਥਾਂ। ਉਹ ਦੇਖੋ ਸਿਰੇ ਤੱਕ ਜਾਂਦਾ ਜੀ ਸਾਰਾ ਰਸਤਾ ਇਹ, ਤੇ ਰਸਤਾ ਮਤਲਬ ਕੱਟੇ ਹੋਏ ਪੱਥਰ ਦਾ ਬਣਿਆ ਜੀ ਇਹ। ਜੇ ਤੁਸੀਂ ਇੱਥੇ ਬੈਠਣਾ ਬੈਠ ਸਕਦੇ, ਥੱਕ ਜੇ, ਜਿਵੇਂ ਆਪਾਂ ਮਤਲਬ ਥੱਕ ਜਾਈਏ ਘੁੰਮਦੇ ਫਿਰਦੇ, ਤੇ ਆਪਾਂ ਬਹਿ ਸਕਦੇ ਹਾਂ ਜੀ। ਆਹ ਚੀਜ਼ਾਂ ਨੇ ਜੀ ਕੁਛ Himachal ਦੀਆਂ ਜਿਹੜੀਆਂ, ਹਿਮਾਲਿਆ ਦੀਆਂ ਜਿਹੜੀਆਂ, ਕਿਸੇ ਫੁੱਲ ਵਗੈਰਾ ਦਾ ਨਾਮ ਹੈ ਟੈਕਸਸ ਬੈਕੈਟਾ। ਹੁਣ ਦੇਖੋ ਜੀ ਇੱਕ ਸਾਈਡ ਤੋਂ ਵਿਊ ਸਾਰਾ ਤੁਹਾਨੂੰ ਮੈਂ ਦਿਖਾਉਣਾ ਦੁਬਾਰਾ ਤੋਂ, ਚੈੱਕ ਕਰੋ। ਜਿਹੜੀ ਚੀਜ਼ ਮੈਂ ਇੱਕ ਪਾਸੇ ਤੋਂ ਵਿਊ ਜਿਹੜਾ ਦੇਖਿਆ, ਮੈਂ ਸੋਚਿਆ ਵੀ ਤੁਹਾਨੂੰ ਵੀ ਸਾਰਿਆਂ ਨੂੰ ਦਿਖਾ ਦਾਂ ਜੀ ਇੱਕ ਵਾਰੀ ਬਿਲਕੁਲ ਸਲੋ ਕਰਕੇ ਜੀ। ਪ੍ਰਾਚੀਨ ਖੱਜੀ ਨਾਗ ਮੰਦਿਰ, ਇਹ ਮੰਦਿਰ ਹੈ ਜੀ। ਤੇ ਇੱਕ ਇੱਧਰ ਵੀ ਬਾਈ ਕਹਿੰਦਾ ਮੰਦਿਰ ਹੈਗਾ ਜੀ, ਇਹ ਵੀ ਸੇਮ ਹੀ ਹੈ ਜੀ, ਉਹੀ ਮੰਦਿਰ ਹੈ ਜੀ। ਤੇ ਅੰਦਰ ਆਪਾਂ ਨਹੀਂ ਜਾ ਸਕਦੇ ਕਿਉਂਕਿ ਬਰਸਾਤ ਕਰਕੇ ਆਪਾਂ ਸ਼ੂਜ਼ ਵਗੈਰਾ ਹੁਣ ਪਾਏ ਨੇ, ਉਹ ਵੀ ਗਿੱਲੇ ਹੋਏ ਪਏ ਨੇ ਜੀ। ਲਓ ਜੀ, ਇਹ ਆ ਮੰਦਿਰ। ਸਾਹਮਣੇ ਵੀ ਉਹ ਦੇਖੋ ਕਿੰਨਾ ਪਿਆਰਾ ਵਿਊ ਹੈ ਜੀ। ਉੱਧਰ ਜਾਂਦੇ ਆ, ਇੱਕ ਮੰਦਿਰ ਹੋਰ ਹੈ ਜੀ ਇੱਧਰ, ਇੱਕ ਸ਼ਿਵ ਜੀ ਦਾ ਮੰਦਿਰ ਹੈ ਜੀ ਸਾਹਮਣੇ ਬਣਿਆ ਹੋਇਆ। ਉੱਪਰਲੇ ਪਾਸੇ ਛੋਟੀ ਜਿਹੀ ਮਾਰਕੀਟ ਬਣੀ ਆ ਤੇ ਇੱਧਰੋਂ ਰੋਡ ਆ ਹੈ ਜੀ। ਜਦੋਂ ਆਪਾਂ Dalhousie ਤੋਂ ਆਏ ਆ, ਫਿਰ ਇਸ ਰੋਡ ਦੇ ਥਰੂ ਆਏ ਸੀਗੇ ਜੀ। ਤੇ ਜਾਂਦੇ ਆ ਇੱਧਰ ਮਾਰਕੀਟ 'ਚ, ਇਹ ਛੋਟੀ ਜਿਹੀ ਮਾਰਕੀਟ ਹੈ ਜੀ ਬਿਲਕੁਲ। ਉੱਪਰ ਜਾ ਕੇ ਫਿਰ ਉਹ ਸਾਰੇ ਮਤਲਬ ਗੈਸਟ ਹਾਊਸ ਵਗੈਰਾ, ਰੈਸਟੋਰੈਂਟ ਤੇ ਹੋਰ ਜਿਵੇਂ ਫਾਸਟ ਫੂਡ ਵਗੈਰਾ ਖਾਣ ਵਾਸਤੇ ਬਣੇ ਹੋਏ ਨੇ ਜੀ। ਆ ਜਿਹੜੀਆਂ ਕੋਈ ਸ਼ਾਪਸ ਨੇ, ਜਦੋਂ ਪੱਥਰ ਤਿਲਕ ਜਾਂਦੇ ਨੇ ਨਾ ਜੀ, ਪੱਥਰ ਮਤਲਬ ਉੱਪਰੋਂ ਖਿਸਕ ਜਾਂਦੇ ਨੇ, ਫਿਰ ਐਵੇਂ ਜਿਹਾ ਨਿਕਲ ਆਉਂਦਾ ਰਸਤਾ ਥੱਲੋਂ ਹੀ ਸਲਿੱਪਰੀ, ਤੇ ਧਿਆਨ ਨਾਲ ਜੀ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਾਂ ਤੁਹਾਨੂੰ ਦਿਖਾਇਆ Khajjiar ਤੇ Mini Switzerland. ਸੋ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ। ਜਿੰਨੇ ਜਿੰਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਸੋ ਆਪਣੇ ਚੈਨਲ ਨਾਲ ਜਰੂਰ ਜੁੜੋ ਜੀ ਤੇ ਜੁੜ ਕੇ ਰਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।